ਅੱਠਵੀਂ ਚ ਹੁਣ ਹੋਈ ਆ ਤੂੰ? ਉਹ ਟਿਊਸ਼ਨ ਰੱਖੀ ਹੋਣੀ ਚੰਗਾ, ਅੱਠਵੀਂ ਤਾਂ ਬੋਰਡ ਦੀ ਹੁੰਦੀ ਆ ਫਿਰ।
ਹੱਥ ਕਾਹਤੋਂ ਪਏ ਇਹਨੂੰ ਕੱਢੋ।
ਟਿਊਸ਼ਨ ਨਾਲ ਦੀ ਨਾਲ ਹੀ ਰੱਖੇ ਹੋਏ ਸੀ ਉਹਨਾਂ ਦੇ, ਪੜ੍ਹਦੇ ਤਾਂ ਸਰਕਾਰੀ ਚ ਹੀ ਸੀਗੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਹਰ ਮਹੀਨੇ ਹੈ ਨਾ ਵੀ ਮਹੀਨੇ ਦਾ ਪਹਿਲਾ ਐਤਵਾਰ ਜਦੋਂ ਹੁੰਦਾ ਵਾ ਤਾਂ ਦੀਵਾਨ ਸਾਜਦੇ ਨੇ ਬਡਰੁੱਖੇ ਬਾਬਾ ਮਨਜੋਤ ਸਿੰਘ ਜੀ ਵੱਲੋਂ। ਤੇ ਆਪਾਂ ਆਏ ਮਹੀਨੇ ਦੀ ਮਹੀਨੇ ਆਉਂਦੇ ਹਾਂ ਜੀ ਸੰਡੇ ਨੂੰ। ਤੇ ਆਪਾਂ ਬਲੌਗ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਦੀਵਾਨਾਂ ਦੀ ਸਮਾਪਤੀ ਹੋ ਚੁੱਕੀ ਆ ਜੀ ਤੇ ਆਪਾਂ ਦੀਵਾਨਾਂ ਦੀ ਵੀਡੀਓ ਤਾਂ ਨਹੀਂ ਬਣਾ ਸਕੇ ਕਿਉਂਕਿ ਤੁਹਾਨੂੰ ਪਤਾ ਜੀ ਆਪਾਂ ਉਸ ਟਾਈਮ ਲਾਈਵ ਹੋਏ ਹੋਏ ਸੀਗੇ। ਤੇ ਪਲੀਜ਼ ਤੁਸੀਂ ਉੱਥੇ ਜਾ ਕੇ ਆਪਣੀ ਵੀਡੀਓ ਦੇਖ ਸਕਦੇ ਹੋ ਜੀ ਲਾਈਵ ਤੇ। ਤੇ ਆਪਾਂ ਉਸ ਤੋਂ ਬਾਅਦ ਵੈਸੇ ਬਣਾ ਲਈ ਸੀਗੀ। ਤੇ ਬਾਬਾ ਜੀ ਨੇ, ਮਨਜੋਤ ਬਾਬਾ ਜੀ ਜਿਹੜੇ ਸਾਹਮਣੇ ਖੜੇ ਨੇ ਜੀ, ਬਾਬਾ ਜੀ ਜਾ ਰਹੇ ਨੇ, ਬਾਬਾ ਮਨਜੋਤ ਸਿੰਘ ਜੀ। ਤੇ ਬਾਬਾ ਮਨਜੋਤ ਸਿੰਘ ਜੀ ਦੇ ਕੁਟੀਆ ਵਾ ਜੀ। ਚਲੋ ਮੈਂ ਕਿਹਾ ਅੱਜ ਆਪਾਂ ਕੁਟੀਆ ਦੀ ਵੀਡੀਓ ਬਣਾਉਂਦੇ ਆ ਜੀ। ਦੇਖੋ ਕਿੰਨੀ ਹਨਾ ਵੀ ਇੱਕ ਜੰਗਲ ਦੀ ਤਰ੍ਹਾਂ ਵਾਂਗੂ ਹੁੰਦੇ ਆ ਨਾ ਜਿਵੇਂ ਚਲੋ ਨਾ ਇਹ ਤਾਂ ਰਹਿੰਦੇ ਨੇ, ਜਦੋਂ ਮੈਂ ਉੱਧਰ ਨੂੰ ਚੱਲੀ ਉੱਧਰ ਨੂੰ ਚਲਾ ਜਾਂਦਾ। ਸੋਹਣੀ ਚੱਲ ਰਹੀ ਹੈ ਅੱਜ ਹਵਾ, ਇਹੋ ਜਿਹੀ ਤਾਂ ਹਵਾ ਕਦੇ ਕਦੇ ਮਿਲਦੀ ਹੈ ਦੇਖੋ। ਹਾਂਜੀ, ਜਿਹੜੇ ਇੱਧਰ ਹਰੇ ਦੁਪੱਟੇ ਵਾਲੀ ਗੁੜੀਆ ਖੜੀ ਹੈ ਨਾ, ਇਹ ਆਪਣੀ ਵਿਊਵਰ ਵੀ ਨੇ ਤੇ ਇੱਥੇ ਸੰਤਾਂ ਦੇ ਜੀ ਦੀਵਾਨ ਸੁਣਨ ਵੀ ਆਉਂਦੇ ਹੁੰਦੇ ਆ ਨਾ। ਕਿੰਨੀ ਖੁਸ਼ੀ ਹੁੰਦੀ ਹੈ ਨਾ ਜਦੋਂ ਕੋਈ ਕਹਿੰਦਾ ਨਾ ਆਂਟੀ ਅਸੀਂ ਤੁਹਾਡੀ ਵੀਡੀਓ ਦੇਖਦੇ ਆ ਨਾ, ਕਿੰਨਾ ਵਧੀਆ ਲੱਗਦਾ ਨਾ। ਹਾਂਜੀ, ਅੱਧੀਆਂ ਸੰਗਤਾਂ ਜੀ ਲੰਗਰ ਹਾਲ 'ਚ ਚਲੇ ਗਈਆਂ ਲੰਗਰ ਛਕਣ ਤੇ ਆਪਾਂ ਨਾ ਥੋੜ੍ਹੀ ਜਿਹੀ ਆਪਾਂ ਕਿਹਾ ਚਲੋ ਆਪਾਂ ਕੁਟੀਆ ਦੀ ਵੀਡੀਓ ਬਣਾ ਲੈਂਦੇ ਹਾਂ। ਤੇ ਇੱਧਰਲੇ ਪਾਸੇ ਨਾ ਜੀ ਉਹਨਾਂ ਨੇ ਬੀਜੀ ਹੋਈ ਸਬਜ਼ੀ ਵਗੈਰਾ ਥੋੜ੍ਹੀ ਬਹੁਤੀ। ਹਾਂਜੀ, ਫਿਰ ਇਸ ਤੋਂ ਬਾਅਦ ਆਪਾਂ ਵੀ ਲੰਗਰ ਛਕਣ ਜਾਵਾਂਗੇ ਜੀ। ਤੇ ਮੈਂ ਕਿਹਾ ਚਲੋ ਜਦ ਤੱਕ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਹਾਂ ਨਾ, ਸੋਹਣੇ ਲੱਗਦੇ ਆ ਨਾ ਜੰਗਲ। ਜਿਸ ਦਿਨ ਹਨੇਰੀ ਆਈ ਸੀ ਨਾ ਉਸ ਦਿਨ ਇੱਥੇ ਵੀ ਬਹੁਤ ਜ਼ਿਆਦਾ ਦੇਖੋ ਜੀ ਟੁੱਟ ਗਏ ਜੀ ਦਰੱਖਤ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਨਾ। ਕਿੱਥੇ ਆ ਨਵਜੋਤ? ਉਹ ਸੀ ਸਾਈਡ ਤੇ ਹੋ ਜਾ।
ਕਿੱਥੇ ਆ? ਕੌਣ? ਨਵੂ? ਨਵੂ ਨਹੀਂ। ਹਾਂ। ਦੀਦੀ, ਆਪਾਂ ਹੀ ਇਕੱਲੇ ਆ। ਹਾਂਜੀ, ਨਵਜੋਤ ਨੂੰ ਨਾ ਸੇਵਾ ਦਾ ਸ਼ੌਂਕ ਆ ਜੀ। ਉਹ ਹਮੇਸ਼ਾ ਜਦੋਂ ਵੀ ਆਉਂਦਾ ਨਾ, ਥੋੜ੍ਹੀ ਬਹੁਤੀ ਸੇਵਾ ਕਰਵਾ ਹੀ ਦਿੰਦਾ ਨਾ। ਚਲੋ ਵਧੀਆ ਲੱਗਦਾ ਨਾ ਸੇਵਾ ਕਰਵਾਉਂਦਾ ਨਾ ਜਵਾਕ ਨਾ। ਛੋਟੇ ਛੋਟੇ ਹੋਰ ਵੀ ਬਹੁਤ ਬੱਚੇ ਸੀਗੇ ਜਿਹੜੇ ਸੇਵਾ ਕਰਵਾ ਰਹੇ ਸੀਗੇ। ਵਧੀਆ ਲੱਗਦਾ ਨਾ ਛੋਟੇ ਛੋਟੇ ਬੱਚੇ ਜਦੋਂ ਸੇਵਾ ਕਰਵਾਉਂਦੇ ਨੇ ਜੀ। ਹਾਂਜੀ, ਇੱਧਰ ਦੇਖਣਾ ਆ ਵੀ ਛੋਟਾ ਜਿਹਾ ਬੱਚਾ ਨਾ ਕਿੰਨਾ ਸੋਹਣਾ ਲੱਗਦਾ ਨਾ ਸੇਵਾ ਕਰਾਉਂਦਾ। ਜਲ ਦੀ ਸੇਵਾ ਕਰਵਾ ਰਿਹਾ ਸੀਗਾ। ਪਹਿਲੇ ਇਹ ਦੋਨੇ ਜਣੇ ਕਰਵਾ ਰਹੇ ਸੀ, ਨਬੂ ਤੇ ਇਹ, ਤੇ ਫਿਰ ਨਬੂ ਜੀ ਹੁਣ ਲੰਗਰ ਛਕਣ ਲੱਗ ਗਿਆ। ਫਿਰ ਅਸੀਂ ਜਾਣਾ ਕਰਕੇ ਨਾ। ਹਾਂਜੀ, ਆਪਾਂ ਦੀਵਾਨ ਸੁਣਨ ਗਏ ਸੀ ਬਾਬਾ ਮਨਜੋਤ ਸਿੰਘ ਦੇ ਬਡਰੁੱਖੇ ਜੀ। ਆਪਾਂ ਦੀਵਾਨ ਸੁਣ ਆਏ ਆ, 3 ਵੱਜ ਗਏ ਜੀ। ਹੁਣ ਆਪਾਂ ਘੰਟਾ ਕੁ ਕਰਦੇ ਆ ਰੈਸਟ। ਉਸ ਤੋਂ ਬਾਅਦ ਜੀ ਆਪਾਂ ਫਿਰ ਗੁਰਦੁਆਰਾ ਸਾਹਿਬ ਵੀ ਜਾਣਾ ਸੁਖਮਨੀ ਸਾਹਿਬ ਦੇ ਪਾਠਾਂ ਤੇ, ਤੇ ਨਾਲੇ ਆਪਾਂ ਤਦ ਤੱਕ ਫੋਨ ਚਾਰਜ ਤੇ ਲਾ ਦਿੰਦੇ ਆ ਕਿ ਇਹਦੀ ਬੈਟਰੀ ਵੀ ਬਿਲਕੁਲ ਲੋ ਹੋਈ ਪਈ ਆ। ਤੇ ਫਿਰ ਆਪਾਂ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਵਾਂਗੇ ਜੀ। ਹਾਂਜੀ, ਆਪਾਂ ਤੁਹਾਨੂੰ ਦੱਸਿਆ ਸੀ ਨਾ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਚਲੋ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਜੀ, ਤੇ ਫਿਰ ਮਿਲਦੇ ਹਾਂ ਜੀ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ।
ਜਾਨਤ ਭਲੇ ਬੁਰੇ ਸਭ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਬਹੂੰ। ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਨਤ ਬੇਦ ਭੇਦ ਅਰ ਆਲਮ। ਨਿਰੰਕਾਰ ਕਾ ਚੀਨਤ ਨਹਿ ਭਿਵ।
ਇੱਧਰ ਆਹੋ, ਇੱਧਰ ਆ ਜਾ।
ਬਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧਿ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਕਹੂੰ ਫੂਲ ਰਾਜਾ ਹ੍ਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਆਇਹੈ, ਤਾ ਕੇ ਕਾਲ।
ਸਾਹਿਬ ਦੇ
ਖੁਸ਼ਬੂ ਵਾਲੀ ਸੋਹਣੀ ਲੱਗਦੀ ਸਾਬਣ ਦੀ।
ਕਿੱਥੇ ਗਿਆ ਨਵਜੋਤ?
ਹਾਂਜੀ, ਪਹਿਲਾਂ ਇਹਨਾਂ 2-3 ਦਿਨ ਹੌਸਪੀਟਲ ਰਹੇ ਮੰਮੀ ਨਾਲ ਬਲੱਡ ਚੜ੍ਹਦਾ ਕਰਕੇ, ਤੇ ਹੁਣ ਸਵਾਰੀ ਲਾ ਕੇ ਆਏ ਸੀ। ਉਧਰੋਂ ਨਾ ਨਵਜੋਤ ਇਹਨਾਂ ਨੂੰ ਤੰਗ ਕਰੀ ਜਾ ਰਿਹਾ ਸੀ, ਪੈਣ ਨਹੀਂ ਸੀ ਦੇ ਰਿਹਾ ਜੀ। ਪੀ ਲਓ। ਹਾਂਜੀ, ਆ ਜਾਓ ਜੀ ਸਾਰੇ ਜਣੇ, ਚਾਹ ਪੀ ਲਓ, ਨਾਲੇ ਖਾ ਲਓ ਰਾਈਸ। ਤੇ ਇਹ ਆਪਾਂ ਗੁਰਦੁਆਰੇ ਤੋਂ ਆ ਕੇ ਜੀ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਜਾ ਆਏ ਜੀ।
ਹਾਂਜੀ, ਆਇਓ ਸਾਰੇ ਜਣੇ, ਚਾਹ ਪੀ ਲਓ ਜੀ, ਨਾਲੇ ਖਾ ਲਓ ਚੌਲ। ਆਇਓ ਬਾਬੂ, ਚੌਲ ਖਾ ਲਓ, ਖਾ ਲਾ ਪੁੱਤ। ਦੇਖਿਓ, ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਚੌਲ ਖਾਓਗੇ, ਉਦੋਂ ਇਹ ਕਹਿੰਦੇ ਨਹੀਂ ਖਾਣੇ। ਹੁਣ ਵੀ ਤਾਂ ਪਾ ਕੇ ਲਿਆਏ ਨੇ ਕੌਲੀ 'ਚ। ਬਹੁਤ ਖਰਾਬ ਨੇ ਜੀ।
क्या खाना है?
ਚੌਲ ਖਾ ਲਓ ਪੁੱਤ।
टिक्की खाओ, बेसन का लड्डू खाओ, बेसन की बर्फी खाओ, समोसा खाओ, रसगुल्ला खाओ, बनाना पकौड़ियाँ खाओ, पनीर पनीर खाओ।
ਆ ਲੈ। ਪਨੀਰ ਚਾਹ ਸੀ ਬਣਾ ਰਹੀ।
ਮੈਂ ਕਿਹੜਾ ਖਾਣ ਲੱਗੀ ਆ।
ਖਾਓ ਪੀਓ ਐਸ਼ ਕਰੋ, ਰਸਗੁੱਲੇ
ਦਿਖਾ ਤਾਂ ਦੇ।
ਬਸ।
ਮੈਂ ਕਿਹੜਾ ਖਾਣਾ ਯਾਰ।
ਕਿੰਨਾ ਸੋਹਣਾ ਮੌਸਮ ਆ ਰਿਹਾ ਵਾ ਹਨਾ, ਐਨ ਹਵਾ ਚੱਲ ਰਹੀ ਆ।
ਇਹ ਮੈਨੂੰ ਕਦੋਂ ਦੀ ਕਹੀ ਜਾ ਰਹੀ ਆ, ਮੰਮੀ ਆ ਜਾ ਆ ਜਾ, ਮੈਂ ਕਿਹਾ ਮੈਂ ਨਹੀਂ
ਹਾਂ ਮੰਮੀ ਠੀਕ ਆ। ਆਹ ਕਿੰਨਾ ਮੈਂ ਕਿਹਾ ਸੋਹਣਾ ਰੇਤਾ ਆ, ਪੱਟ ਦਾ ਨਾ ਘਾਹ ਜਿਹਾ।
ਇਹਨਾਂ ਨੂੰ ਜਵਾਕਾਂ ਨੂੰ ਕਿਹਾ ਸੀ ਮੈਂ ਕਿਹਾ ਪੱਟ ਤੋਂ ਨਾਲੇ
ਇੱਥੇ ਉਦੋਂ ਡਰ ਜਿਹਾ ਲੱਗਦਾ, ਕਹਿੰਦੇ ਬਾਬਾ ਸੀ ਉਰੇ।
ਪਾਪਾ ਵੀ ਨਾਲੇ ਇਹ ਰੋਜ਼ ਬਾਲ ਖੇਡਦੇ ਤੇ ਗੰਦਾ ਪਾਣੀ ਹੁੰਦਾ ਸੀ। ਜਦੋਂ ਮੈਂ ਕਿਹਾ ਆਹ ਸਾਫ਼ ਕਰਕੇ ਤੁਸੀਂ ਵੀ ਬੈਠ ਖੇਡਣਾ ਹੈ।
ਉਹੀ ਤੇ ਹੈ, ਸਾਫ਼ ਸਾਫ਼ ਸੋਹਣਾ ਲੱਗਦਾ। ਮੇਰੇ ਕੈਮਰਾ ਜਿਹਾ ਨਹੀਂ ਸਾਫ਼ ਚੱਲਦਾ ਨਾ। ਹਾਂ, ਉਹ ਜਦੋਂ ਦੇਖ ਲੈ ਲੈਂਦੇ ਨਾ ਹੱਥ
ਗਲੀ 'ਚ ਕਿੰਨੀ ਇਕੱਠ ਹੋ ਰਿਹਾ।
ਮੌਸਮ ਠੰਡਾ ਕਰਕੇ ਸਾਰੇ ਜਣੇ ਬਾਹਰ ਖੇਡ ਰਹੇ ਨੇ। ਦੇਖੋ ਜੀ, ਇੱਧਰ ਸਾਡੇ ਤਾਂ ਰਾਤ ਨੂੰ ਮੀਂਹ ਪੈ ਰਿਹਾ ਵਾ ਜੀ। ਇੱਥੇ ਨਹੀਂ ਪਤਾ ਲੱਗਦਾ, ਉੱਥੇ ਲਾਈਟ 'ਚ ਪਤਾ ਲੱਗਦਾ ਮੀਂਹ ਪੈ ਰਿਹਾ। ਤੇ ਦਰਖਤ ਕਿੰਨਾ ਸੋਹਣਾ ਲੱਗ ਰਿਹਾ ਨਾ, ਕਿੰਨੀ ਸੋਹਣਾ ਲੱਗਦਾ ਨਾ ਗੁਰਲੀਨ, ਹਨਾ? ਸੋਹਣਾ ਸਾਫ਼ ਸਾਫ਼ ਲੱਗਦਾ ਨਾ।
ਥੱਲੇ ਦੇਖੋ, ਸਾਰਾ ਕੁਝ ਸਾਫ਼ ਹੋ ਗਿਆ, ਪੱਤੇ ਉੱਤੇ ਹਰੇ ਹਰੇ।
ਕਿੰਨੀ ਸੋਹਣਾ ਲੱਗਦਾ ਨਾ, ਐਨ ਸ਼ਾਂਤੀ ਸ਼ਾਂਤੀ, ਸਾਫ਼ ਸਾਫ਼। ਇੱਧਰਲੇ ਪਾਸੇ ਜ਼ਿਆਦਾ ਸੋਹਣਾ ਲੱਗਦਾ, ਦੇਖ ਕਿੰਨਾ ਸੋਹਣਾ ਲੱਗਦਾ ਨਾ ਇੱਧਰ। ਇੱਧਰ ਲਾਈਟ ਆ ਨਾ, ਉਹ ਉੱਧਰ ਲਾਈਟ, ਉੱਧਰ ਸੋਹਣਾ ਲੱਗੂਗਾ। ਨਹੀਂ ਨਹੀਂ ਨਹੀਂ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।